ਤੁਸੀਂ ਵੇਖ ਰਹੇ ਹੋ ਖਾਲਸ ਪੰਜਾਬ ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ ਇਹਨਾਂ ਨੇ ਹੁਣ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਮੈਨੂੰ ਪਾਰਟੀ ਤੋਂ ਬਾਹਰ ਕੱਢਿਆ ਗਿਆ ਇਸ ਕਰਕੇ ਮੈਂ ਇਸ ਪਾਰਟੀ ਦੀ ਨਕੇਦੀ ਕਰਦੀਆਂ ਕਿ ਇਸ ਪਾਰਟੀ ਨੂੰ ਕਿਸੇ ਇਨਸਾਨ ਦੀ ਕਦਰ ਨਹੀਂ ਹੈਗੀ ਜਿਹੜੇ ਚਾਰ ਸਵੇਰੇ ਫਿਰਦੇ ਨੇ ਇਨਸਾਨ ਉਹਨਾਂ ਦੇ ਮਗਰ ਲੱਗ ਲਾ ਕੇ ਇਹਨਾਂ ਨੇ ਇਹ ਕੰਮ ਕੀਤਾ ਮੇਰਾ ਮਨ ਬਹੁਤ ਦੁਖੀ ਹੋ ਕੇ ਮੈਂ ਅੱਜ ਆਪਣੀ ਮਨ ਦੇ ਨਾਲ ਸੋਚ ਵਿਚਾਰ ਕੇ ਮੈਂ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਈਆਂ ਕਾਂਗਰਸ ਪਾਰਟੀ ਆ ਨਾ ਕਿਸੇ ਨੂੰ ਕੁਝ ਨਹੀਂ ਰਹੀ ਕਿਸੇ ਇਨਸਾਨ ਦੀ ਕਦਰ ਨਹੀਂ ਇਹਨਾਂ ਨੂੰ ਪਰਖ ਹੀ ਨਹੀਂ ਹੈਗੀ ਆਪਣੀ ਈਗੋ 'ਚ ਫਿਰ ਰਹੇ ਨੇ ਇੱਥੇ ਦੇ ਮੂਰੇ ਨਮੈਨ ਦੇ ਬਣਾਏ ਹੋਏ ਨੇ ਇਹਨਾਂ ਨੇ ਨਾ ਉਹ ਕੱਲ-ਕੱਲ ਦੇ ਬੱਚੇ ਨੇ ਉਹਨਾਂ ਨੂੰ ਕੋਈ ਨੌਲੇਜ ਨਹੀਂ ਕਿਸੇ ਗੱਲ ਦੀ ਹੈਗੀ ਜਿਹੜੇ ਪੁਰਾਣੇ ਵਰਕਰ ਆ ਉਹਨਾਂ ਨੇ ਤਾਂ ਪਿੱਛੇ ਛੱਡਦੇ ਨੇ ਇਹਨਾਂ ਦੇ ਨਵੇਂ ਆ ਤੇ ਕਹਿਣ ਤੇ ਹੀ ਵਰਕਰਾਂ ਨੂੰ ਬਾਹਰ ਕੱਢਦੇ ਨੇ ਇਹਨਾਂ ਦਾ ਇਹ ਹੱਕ ਨਹੀਂ ਬਣਦਾ ਇਹਨਾਂ ਦਾ ਇਹ ਫਰਜ਼ ਬਣਦਾ ਆਪ ਆ ਕੇ ਬੰਦ ਨੂੰ ਮਹਿਣ ਮੈਂ ਇਸ ਪਾਰਟੀ ਦੀ ਨਿਖੇਧੀ ਕਰਦੀ ਆ ਇਹ ਘਟਿਆ ਪਾਰਟੀ ਆ ਇਹ ਕਿਸੇ ਦੀ ਕਦਰ ਨਹੀਂ ਕਰਦੀ ਏਸੀ ਇਹ ਤਰ੍ਹਾਂ ਇਹ ਪਹਿਲਾਂ ਅਮਰ ਸਿੰਘ ਢਿੱਲੋਂ ਚਾਰ ਪੰਜ ਚਾਰ ਪੰਜ ਵਾਰ ਇਲੈਕਸ਼ਨ ਜਿੱਤੇ ਪਾਰਟੀ ਖੜੀ ਕੀਤੀ ਕਾਂਗਰਸ ਪਾਰਟੀ ਉਹਨਾਂ ਨਾਲ ਹੀ ਇਥੋਂ ਚੱਲਦੀ ਸੀਗੀ ਇਹਨਾਂ ਨੇ ਉਹਨਾਂ ਦੀ ਵੀ ਕੋਈ ਕਦਰ ਨਹੀਂ ਕੀਤੀ ਮੇਰਾ ਨਾਮ ਜੀ ਸਰਿੰਦਰ ਕੌਰ ਕੌਫੀ ਮੈਂ ਬਾਟ ਨੰਬਰ 5 ਤੋਂ ਮੌਜੂਦਾ ਕੌਂਸਲਰ ਹਾਂ ਮੈਂ ਅੱਜ ਤੋਂ 24 25 ਸਾਲ ਪਹਿਲਾਂ ਤੋਂ ਮੈਂ ਕਾਂਗਰਸ ਦੇ ਵਿੱਚ ਆਪਣਾ ਸੇਵਾ ਨਿਵਾਹ ਰਹੀ ਸੀ ਬੜੀ ਮਿਹਨਤ ਦਿਨ ਰਾਤ ਕਰਕੇ ਕੀਤਾ ਮੈਂ ਮੈਦਿਕ ਸਿੰਘ ਢਿਲੋਂ ਦੀ ਪਾਰਟੀ ਵਿੱਚ ਨਾਲ ਜੁੜ ਕੇ ਐਮਐਲਏ ਸਾਹਿਬ ਦੇ ਨਾਲ ਮੈਂ ਬਹੁਤ ਮਿਹਨਤ ਕੀਤੀ ਆ ਪਰ ਜਿਸ ਟਾਈਮ ਇਹਨਾਂ ਨੇ ਹੁਣ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਮੈਨੂੰ ਪਾਰਟੀ ਤੋਂ ਬਾਹਰ ਕੱਢਿਆ ਗਿਆ ਇਸ ਕਰਕੇ ਮੈਂ ਇਸ ਪਾਰਟੀ ਦੀ ਨਿਖੇਧੀ ਕਰਦੀ ਆ ਕਿ ਇਸ ਪਾਰਟੀ ਨੂੰ ਕਿਸੇ ਇਨਸਾਨ ਦੀ ਕਦਰ ਨਹੀਂ ਹੈਗੀ ਜਿਹੜੇ ਚਾਰ ਸਵੇਰੇ ਫਿਰਦੇ ਨੇ ਇਨਸਾਨ ਉਹਨਾਂ ਦੇ ਮਗਰ ਲੱਗ ਲੱਗ ਕੇ ਇਹਨਾਂ ਨੇ ਇਹ ਕੰਮ ਕੀਤਾ ਮੈਨੂੰ ਇਸ ਗੱਲ ਦਾ ਵੀ ਬਹੁਤ ਦੁੱਖ ਲੱਗਿਆ ਮੈਂ ਵੇਟ ਵੀ ਕੀਤੀ ਇਸ ਗੱਲ ਦੀ ਵੀ ਕੋਈ ਮੈਨੂੰ ਜਾਂ ਰਾਜਾ ਬੜਿੰਗ ਜਾਂ ਰਾਜਾ ਗਿੱਲ ਜਾਂ ਕੋਈ ਵੀ ਇਹਨਾਂ ਦਾ ਸੀਨੀਅਰ ਪ੍ਰਧਾਨ ਆ ਕੇ ਮੇਰੇ ਨਾਲ ਗੱਲ ਕਰੂਗਾ ਤੇ ਮੈਂ ਇਹਨਾਂ ਮੌਕੇ ਦੇਖਦੀ ਰਹੀ ਹਾਂ ਪਰ ਇਹਨਾਂ ਨੇ ਮੇਰੇ ਨਾਲ ਕਿਸੇ ਨੇ ਕੋਈ ਰਾਬਤਾ ਨਹੀਂ ਕੀਤਾ ਹੈਗਾ ਵੀ ਜਾਂ ਮੈਡਮ ਕੀ ਗੱਲ ਆ ਕੀ ਬਾਤ ਆ ਮੇਰਾ ਮਨ ਬਹੁਤ ਦੁਖੀ ਹੋ ਕੇ ਮੈਂ ਅੱਜ ਆਪਣੀ ਮੰਨ ਦੇ ਨਾਲ ਸੋਚ ਵਿਚਾਰ ਕੇ ਮੈਂ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਈ ਹਾਂ ਮੈਂ ਜਾ ਕੇ ਪ੍ਰਧਾਨ ਸਾਹਿਬ ਨੂੰ ਮਿਲੀ ਸੁਖਵੀਰ ਸਿੰਘ ਬਾਦਲ ਨੂੰ ਮਿਲੀ ਫਿਰ ਮੈਂ ਜਾ ਕੇ ਉੱਥੇ ਦਫ਼ਤਰ ਦੇ ਵਿੱਚ ਸਰੋਪਾ ਪਵਾਇਆ ਆਪਣੇ ਤੋਂ ਭੁੰਦਰ ਸਾਹਿਬ ਤੋਂ ਮੈਂ ਬਹੁਤ ਖੁਸ਼ ਹਾਂ ਮੈਂ ਇਸ ਜੀ ਮੈਂ 24 25 ਸਾਲ ਮੈਂ ਕਾਂਗਰਸ ਪਾਰਟੀ ਵਿੱਚ ਮਿਹਨਤ ਕਰੀ ਆ ਮੈਂ ਇਸ ਪਾਰਟੀ ਵਿੱਚ ਵੀ ਆਪਣੇ ਤਨੋਂ ਔਰ ਮਨੋਂ ਮੈਂ ਦਿਨ ਪਰ ਰਾਤ ਇੱਕ ਕਰਕੇ ਮਿਹਨਤ ਕਰੂੰਗੀ ਇਸ ਪਾਰਟੀ ਦੀ ਕਾਮਯਾਬੀ ਵਾਸਤੇ ਮੈਂ ਮਿਹਨਤ ਕਰੂੰਗੀ ਪੂਰੀ ਮੈਂ ਸਾਰਿਆਂ ਦੇ ਸਹਿਯੋਗ ਨਾਲ ਔਰ ਆਪਣੇ ਜੋ ਵੀ ਮੇਰਾ ਪਰਮਜੀਤ ਸਿੰਘ ਢਿੱਲੋਂ ਆਪਣਾ ਪਾਰਟੀ ਦਾ ਆਪਣਾ ਹੈਗਾ ਇੰਚਾਰਜ ਇੱਥੇ ਦਾ ਹਲਕਾ ਇੰਚਾਰਜ ਆ ਮੈਂ ਉਹਦੇ ਨਾਲ ਜੁੜ ਕੇ ਚੱਲੂਗੀ ਮੈਂ ਹਰ ਇੱਕ ਦੀ ਇੱਜ਼ਤ ਔਰ ਮਾਣ ਪਰ ਮੈਨੂੰ ਇੱਕ ਗੱਲ ਦਾ ਦੁੱਖ ਬਹੁਤ ਆ ਪਰ ਇਹਨਾਂ ਨੇ ਜੇ ਮੈਨੂੰ ਪਾਰਟੀ ਜੋ ਕੱਢਣਾ ਸੀਗਾ ਪਰ ਉਹ ਮੈਨੂੰ ਇੱਕ ਵਾਰੀ ਜਾਂ ਫੋਨ ਤੇ ਜਾਂ ਕਿਸੇ ਬੰਦੇ ਦੇ ਰਾਹੀਂ ਮੈਨੂੰ ਬੁਲਾਉਂਦੇ ਜਾਂ ਮੇਰੇ ਨਾਲ ਗੱਲ ਕਰਦੇ ਫਿਰ ਮੈਨੂੰ ਇਹ ਸਜ਼ਾ ਦਿੰਦੇ ਪਰ ਮੈਂ ਇਸ ਪਾਰਟੀ ਦੀ ਨਕੇਦੀ ਕਰਦੀ ਆ ਇਹ ਘਟਿਆ ਪਾਰਟੀ ਆ ਇਹ ਕਿਸੇ ਦੀ ਕਦਰ ਨਹੀਂ ਕਰਦੀ ਏਸੀ ਤਰ੍ਹਾਂ ਹੀ ਪਹਿਲਾਂ ਅਮਰਿਕ ਸਿੰਘ ਢਿੱਲੋਂ ਚਾਰ ਪੰਜ ਚਾਰ ਪੰਜ ਵਾਰ ਇਲੈਕਸ਼ਨ ਜਿੱਤੇ ਪਾਰਟੀ ਖੜੀ ਕੀਤੀ ਕਾਂਗਰਸ ਪਾਰਟੀ ਉਹਨਾਂ ਨਾਲ ਹੀ ਇਥੋਂ ਚੱਲਦੀ ਸੀਗੀ ਇਹਨਾਂ ਨੇ ਉਹਨਾਂ ਦੀ ਵੀ ਕੋਈ ਕਦਰ ਨਹੀਂ ਕੀਤੀ ਉਹਨਾਂ ਨੇ ਕਿੰਨੀ ਵਾਰੀ ਇਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਇਹਨਾਂ ਦੀ ਮੀਟ ਕੀਤੀ ਇਸੇ ਕਰਕੇ ਹੀ ਉਹਨਾਂ ਨੇ ਵੀ ਬਸ ਟਿਕ ਕੇ ਬੈਠ ਗਏ ਵਿਚਾਰੇ ਪਰ ਮੈਂ ਬਹੁਤ ਦੁਖੀ ਹੋ ਕੇ ਮੈਂ ਤਾਂ ਹੁਣ ਖੁਸ਼ ਹੋ ਕੇ ਕੀਤੀ ਆ ਪਾਰਟੀ ਜੁਆਇਨ ਕੀਤੀ ਆ ਆਪਣੇ ਅਕਾਲੀ ਦਲ ਸ਼ਰੋਮਣੀ ਤੁਹਾਡੀ ਬਾੜ ਤੁਹਾਡੇ ਨਾਲ ਹੈ ਤੁਸੀਂ ਉਹਨਾਂ ਨੂੰ ਆਪਣੀ ਮੇਰਾ ਬਾੜ ਸਾਰਾ ਮੇਰੇ ਬਾੜ ਕੀ ਮੇਰੇ ਨਾਲ ਮੇਰਾ ਸਾਰਾ ਸ਼ਹਿਰ ਮੇਰੇ ਨਾਲ ਇੱਕ ਬਾੜ ਦੀ ਨਹੀਂ ਮੈਂ ਗੱਲ ਕਰੂੰਗੀ ਕਿਉਂਕਿ ਮੈਂ ਜਿਆਦਾ 20 25 ਸਾਲ ਦੀ ਮੈਂ ਇਸ ਲੋਕਾਂ ਦੇ ਵਿਚਰਦੀਆਂ ਮੇਰੇ ਨਾਲ ਸਾਰਾ ਸ਼ਹਿਰ ਹੈ ਆਉਣੇ ਵਾਲੇ ਟਾਈਮ ਚ ਹੋਰ ਵੀ ਕਾਉਂਸਲਰ ਜਿਹੜੇ ਤੁਹਾਡੇ ਹਮਦਰਦ ਨੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਸੀ ਉਹ ਵੀ ਆਉਣਗੇ ਬਿਲਕੁਲ 100% ਆਣਗੇ ਮੈਨੂੰ ਪੂਰੀ ਉਮੀਦ ਆ ਕਿਉਂਕਿ ਉਹ ਵੀ ਸਭ ਦੁਖੀ ਹੋਏ ਹੋਏ ਨੇ ਕਿਉਂਕਿ ਕਿਸੇ ਨੂੰ ਪਾਰਟੀ ਜਿਹੜੀ ਕਾਂਗਰਸ ਪਾਰਟੀ ਹੈ ਨਾ ਕਿਸੇ ਨੂੰ ਕੁਝ ਨਹੀਂ ਰਹੀ ਕਿਸੇ ਇਨਸਾਨ ਦੀ ਕਦਰ ਨਹੀਂ ਇਹਨਾਂ ਨੂੰ ਪੜਖ ਹੀ ਨਹੀਂ ਹੈਗੀ ਆਪਣੀ ਈਗੋ ਚ ਫਿਰ ਰਹੇ ਨੇ ਕੀ ਕਾਰਨ ਲੱਗਦਾ ਸਮਰਾਲਾ ਦੀ ਜਿਹੜੀ ਕਾਂਗਰਸ ਪਾਰਟੀ ਆ ਬਣਾਈ ਹੋਈ ਜਿਹੜੇ ਤੇ ਹਲਕਾ ਇੰਚਾਰਜ ਨੇ ਉਹਨਾਂ ਤੋਂ ਦੁਖੀ ਨੇ ਜਾਂ ਫਿਰ ਉਪਰੋਂ ਹਾਈ ਕਮਾਂਡ ਜਿਹੜੇ ਇੱਥੇ ਦੇ ਮੂਰੇ ਨਮੈਨ ਤੇ ਬਣਾਏ ਹੋਏ ਨੇ ਇਹਨਾਂ ਨੇ ਨਾ ਉਹ ਕੱਲ-ਕੱਲ ਦੇ ਬੱਚੇ ਨੇ ਉਹਨਾਂ ਨੂੰ ਕੋਈ ਨੌਲੇਜ ਨਹੀਂ ਕਿਸੇ ਗੱਲ ਦੀ ਹੈਗੀ ਜਿਹੜੇ ਪੁਰਾਣੇ ਵਰਕਰ ਆ ਉਹਨਾਂ ਨੇ ਤਾਂ ਪਿੱਛੇ ਕਰਦੇ ਨੇ ਇਹਨਾਂ ਦੇ ਨਵੇਂ ਆ ਤੇ ਕਹਿਣ ਤੇ ਹੀ ਵਰਕਰਾਂ ਨੂੰ ਬਾਹਰ ਕੱਢਦੇ ਨੇ ਇਹਨਾਂ ਦਾ ਇਹ ਹੱਕ ਨਹੀਂ ਬਣਦਾ ਇਹਨਾਂ ਦਾ ਇਹ ਫਰਜ਼ ਬਣਦਾ ਆਪ ਆ ਕੇ ਬੰਦੇ ਨੂੰ ਮਿਲਣ ਘਰ ਬੈਠ ਕੇ ਉਹਨਾਂ ਦੀ ਮਨ ਦੀ ਗੱਲ ਸੁਣਨ ਆਪਣੀ ਸੁਣਾਉਣ ਫਿਰ ਇਹ ਇਨਾਂ ਇਹਨਾਂ ਨੂੰ ਡਿਸੀਜਨ ਲੈਣਾ ਚਾਹੀਦਾ ਪਰ ਇਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਜਿਹੜਾ ਜਿਹੜੇ ਤਾਂ ਬੰਦੇ ਸ਼ਰੇਆਮ ਫਿਰਦੇ ਸੀ ਦੂਜੀਆਂ ਪਾਰਟੀਆਂ ਦੇ ਵਿੱਚ ਉਨਾ ਤਾਂ ਨਾਮ ਇਹਨਾਂ ਨੇ ਗੁਪਤ ਰੱਖ ਲਿਆ ਕੱਢੇ ਨਹੀਂ ਬਾਹਰ ਔਰ ਮੇਰਾ ਨਾਮ ਔਰ ਸੱਤ ਬਾੜ ਦੀ ਮੈਡਮ ਸੰਦੀਪ ਕੌਰ ਕਾਉਂਸਲਰ ਮੌਜੂਦਾ ਉਹਨੂੰ ਬਾਹਰ ਕੱਢਿਆ ਜਿਹੜੇ ਹੋਰ ਇਨਸਾਨ ਫਿਰਦੇ ਸੀ ਉਹਨਾਂ ਉਹ ਇਹਨਾਂ ਦੀ ਨਿਗਾਹ ਦੇ ਵਿੱਚ ਨਹੀਂ ਆਏ ਹੈਗੇ ਉਹਨਾਂ ਨੂੰ ਕਿਉਂ ਲੁਕੋਇਆ ਜਿਹੜੇ ਸੜਿਆਂ ਫਿਰਦੇ ਸੀ ਮੈਨੂੰ ਇਸ ਗੱਲ ਦਾ ਦੁੱਖ ਆ ਕਿਉਂਕਿ ਮੈਂ ਕਿਸੇ ਪਾਰਟੀ ਦੀ ਵਿਰੋਧਤਾ ਨਹੀਂ ਕੀਤੀ ਮੈਂ ਕਿਸੇ ਪਾਰਟੀ ਦੇ ਨਾਲ ਤੁਰੀ ਨਹੀਂ ਮੈਂ ਕਿਸੇ ਦੇ ਘਰ ਨਹੀਂ ਗਈ ਮੈਂ ਆਪਣੀ ਵੋਟ ਦਾ ਹੱਕ ਸੀ ਮੇਰਾ ਮੈਂ ਆਪਣੀ ਵੋਟ ਜਿੱਥੇ ਮੈਂ ਕਾਂਗਰਸ ਪਾਰਟੀ ਨੂੰ ਪਾਉਣੀ ਸੀ ਮੈਂ ਉੱਥੇ ਵੋਟ ਆਪਣੀ ਪਾਈ ਆ ਅਸੀਂ ਬਚਪਨ ਤੋਂ ਮੈਂ 40 48 ਸਾਲ ਦੀ ਹੋ ਚੱਲੀ ਆ ਬਚਪਨ ਤੋਂ ਹੀ ਅਸੀਂ ਕਾਂਗਰਸ ਪਾਰਟੀ ਨੂੰ ਬਲੌਕ ਕਰਦੇ ਆਏ ਆ ਪਰ ਇਹਨਾਂ ਨੇ ਬਹੁਤ ਵੱਡੀ ਗਲਤੀ ਬਹੁਤ ਵੱਡਾ ਧੋਖਾ ਦਗਾ ਕੀਤਾ ਇਹਨਾਂ ਨੇ ਮੇਰੇ ਨਾਲ ਬੜੇ ਮਾਣ ਦੀ ਗੱਲ ਆ ਵੀ ਜਦੋਂ ਲੋਕ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੰਦੇ ਨੇ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਚ ਵਾਧਾ ਹੁੰਦਾ ਤਾਂ ਯਕੀਨਨ ਤੌਰ ਤੇ ਹਰੇਕ ਪਾਰਟੀ ਨਾਲ ਜੁੜਿਆ ਜਿਹੜਾ ਵਰਕਰ ਆ ਉਹ ਮਾਣ ਮਹਿਸੂਸ ਕਰਦਾ ਆ ਚੰਗੀ ਗੱਲ ਆ ਕਿਉਂਕਿ ਜਿਹੜੇ ਮੈਡਮ ਸਰੁੰਦਰ ਕੌਰ ਜੀ ਕਾਫੀ ਨੇ ਇਹ ਮੌਜੂਦਾ ਕਾਉਂਸਲਰ ਨੇ ਤੇ ਉਸ ਤੋਂ ਵੱਡੀ ਗੱਲ ਇਹ ਆ ਵੀ ਇਹਨਾਂ ਨੇ ਜਦੋਂ ਇਹ ਅਕਾਲੀ ਦਲ ਤੋਂ ਪਹਿਲਾਂ ਕਾਂਗਰਸ ਪਾਰਟੀ ਸੀ ਬੜੇ ਤਨਦੇਈ ਨਾਲ ਉਸ ਪਾਰਟੀ ਲਈ ਕੰਮ ਕੀਤਾ ਮਿਹਨਤ ਕੀਤੀ ਦਿਨ ਰਾਤ ਇਹ ਕੀਤਾ ਕਿਉਂਕਿ ਸ਼ਹਿਰ ਦੇ ਵਸਨੀਕ ਖੂਨ ਕਰਕੇ ਸਿੱਖ ਦੂਜੇ ਨੂੰ ਮਿਲਦੇ ਰਹਿੰਦੇ ਸੀ ਸੋ ਉਹਨਾਂ ਬੰਦਿਆਂ ਦੀ ਹਮੇਸ਼ਾ ਕਦਰ ਹੁੰਦੀ ਹੈ ਜਿਹੜੇ ਕਿਸੇ ਵਿਚਾਰਾਂ ਤੇ ਸਿਧਾਂਤਾਂ ਤੇ ਚੱਲਦੇ ਉਹਨਾਂ ਵਿੱਚੋਂ ਹੀ ਮੈਡਮ ਸੁਲੰਦਰ ਕੌਰ ਜੀ ਕੋफी ਸੀ ਤੇ ਅੱਜ ਬੜਾ ਮਾਣ ਮਹਿਸੂਸ ਹੁੰਦਾ ਕਿਉਂਕਿ ਜਦੋਂ ਸ਼੍ਰੋਮਣੀ ਕਾਲੀਦਾਲ ਚਾਜੇ ਆਏ ਨੇ ਸਾਨੂੰ ਇਹ ਪਤਾ ਵੀ ਜਿੱਥੇ ਅਸੀਂ ਸ਼ਹਿਰ ਦੇ ਵਿੱਚ ਮਜ਼ਬੂਤ ਹੋਏ ਹਾਂ ਉੱਥੇ ਆਲੇ-ਦਾਲੇ ਏਰੀਆ ਦੇ ਵਿੱਚ ਵੀ ਇਸ ਚੀਜ਼ ਦਾ ਬਹੁਤ ਵੱਡਾ ਅਸਰ ਪੈਗਾ ਕਿਉਂਕਿ ਇਹ ਪੁਰਾਣੇ ਉਹ ਚਿਹਰੇ ਨੇ ਜਿਹੜੇ ਮਿਹਨਤ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਵੀ ਸਫਲ ਹੋਏ ਨੇ ਅਤੇ ਸਿਆਸੀ ਤੌਰ ਤੇ ਵੀ ਸਫਲ ਹੋਏ ਨੇ ਇਹ ਕਿ ਜਿਹੜੀ ਮੌਜੂਦਾ ਕਾਂਗਰਸ ਪਾਰਟੀ ਆ ਜਿੱਥੇ ਕਿ ਉੱਥੇ ਲੋਕਾਂ ਦੇ ਸਿਰ ਨੂੰ ਚੜ੍ਹ ਚੇ ਸੱਤਾ ਬੂੜ ਰਹੀ ਆ ਜੇ ਜਾਂ ਜੋ ਪਿਛਲੇ ਰਿਜ਼ਲਟ ਆਏ ਨੇ ਬੋਲ ਰਹੇ ਨੇ ਉਹਨਾਂ ਨੇ ਵਰਕਰਾਂ ਦੀ ਕਦਰ ਕਰਨੀ ਬੰਦ ਕਰ ਦਿੱਤੀ ਉਹਨਾਂ ਨੇ ਆਪਣੇ ਜਿਹੜੇ ਉਹ ਗ੍ਰਾਸ ਰੂਟ ਤੇ ਬੰਦੇ ਕੰਮ ਕਰਕੇ ਪਾਰਟੀ ਨੂੰ ਦਿਨ ਰਾਤ ਇੱਕ ਕਰਕੇ ਖੜੇ ਕਰਨ ਵਾਲੇ ਨੇ ਉਹਨਾਂ ਨੂੰ ਪੁੱਛਣਾ ਬੰਦ ਕਰਦਾ ਤੇ ਉਸੇ ਗੱਲ ਦਾ ਨਤੀਜਾ ਆ ਤੇ ਮੈਂ ਸਮੁੱਚੇ ਸ਼੍ਰੋਮਣੀ ਕਾਲੀਦਾਹ ਹਲਕਾ ਸਮਰਾਲਾ ਵੱਲੋਂ ਇਹਨਾਂ ਦਾ ਜਿੱਥੇ ਮੈਡਮ ਸ੍ਰਿੰਦਰਕਰ ਕੌਫੀ ਜੀ ਦਾ ਪਾਰਟੀ ਦੇ ਵਿੱਚ ਸਵਾਗਤ ਕਰਦਾ ਤੇ ਵਿਸ਼ਵਾਸ ਦਿਵਾਉਣਾ ਇਹਨਾਂ ਨੂੰ ਬਣਦਾ ਮਾਨ ਸਤਕਾਰ ਪਾਰਟੀ ਦਿੱਤਾ ਰਹੂਗਾ ਸਮੁੱਚੀ ਸ਼੍ਰੋਮਣੀ ਕਾਲੀ ਦਲ ਦੀ ਟੀਮ ਇਹਨਾਂ ਦੇ ਨਾਲ ਰੱਖ ਕੇ ਲੜ ਨਾਲ ਲੱਗੂਗੀ ਅਤੇ ਸ਼ਹਿਰ ਦੇ ਵਿੱਚ ਸ਼੍ਰੋਮਣੀ ਕਾਲੀ ਦਲ ਨੂੰ ਤਕਰਾ ਕਰੂ। ਕਿਵੇਂ ਦੇਖਦੇ ਹੋ ਤੁਸੀਂ ਵੀ ਹਲਕਾ ਇੰਚਾਰਜ ਹੋ ਤੇ ਉਧਰ ਉਹ ਕਾਂਗਰਸ ਦੇ ਵੀ ਹਲਕਾ ਇੰਚਾਰਜ ਨੇ ਦਿਨ ਬਦ ਦਿਨ ਜਿਹੜੀ ਕਾਂਗਰਸ ਦੇ ਵਿੱਚੋਂ ਲੋਕ ਜੁਆਇਨ ਹੋਰ ਪਾਰਟੀਆਂ 'ਚ ਕਰ ਰਹੇ ਨੇ ਉਧਰੋਂ ਮੇਰੇ ਏਰੀਆ ਦੀ ਗੱਲ ਕਰੀ ਆਪਾਂ ਉਧਰੋਂ ਜ਼ਿਆਦਾ ਹੈ। ਦੇਖੋ ਜਿੱਥੇ ਵੀ ਆਪਾਂ ਨਿਗਾਹ ਮਾਰਦੇ ਆਂ ਜਦੋਂ ਕਈ ਵਾਰ ਨਾ ਨਵਾਂ ਨੌ ਦਿਨ ਪੁਰਾਣਾ 100 ਦਿਨ ਵਾਲੀ ਕਹਾਵਤ ਕਹਿੰਦੇ ਮੈਂ ਚਾਹੁੰਗਾ ਇੱਥੇ ਕਿਉਂਕਿ ਹੁੰਦਾ ਕੀ ਆ ਜਦੋਂ ਕੋਈ ਨਵਾਂ ਆਉਂਦਾ ਕਈ ਵਾਰ ਸਾਨੂੰ ਚਮਕ ਧਮਕ ਦੇਖ ਕੇ ਅਸੀਂ ਗੱਲਾਂ ਚ ਆ ਜਾਂਦੇ ਹਾਂ ਪਰ ਜਿਹੜੇ ਲੋਕ ਇੱਥੇ ਵੱਸਦੇ ਨੇ ਜਿਹੜੇ ਲੋਕ ਇੱਥੇ ਰਹਿੰਦੇ ਨੇ ਉਹ ਸਾਨੂੰ ਵੀ ਚੰਗੀ ਤਰ੍ਹਾਂ ਜਾਣਦੇ ਨੇ ਉਹ ਲੋਕ ਜਿਹੜੇ ਇਸ ਏਰੀਆ 'ਚ ਕੰਮ ਕਰਦੇ ਨੇ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਨੇ ਸੋ ਜਿਵੇਂ ਜਿਵੇਂ ਸਮਾਂ ਨਿਕਲੀ ਜਾਂਦਾ ਲੋਕਾਂ ਨੂੰ ਰਿਐਲਿਟੀ ਦਾ ਅਹਿਸਾਸ ਹੋਈ ਜਾਂਦਾ ਉਸੇ ਤਰੀਕੇ ਨਾਲ ਉਹ ਜੋ ਅੱਜ ਆਪਣਾ ਕਹੀਏ ਕਾਂਗਰਸ ਨੂੰ ਛੱਡ ਛੱਡ ਦੂਸਰੀਆਂ ਪਾਰਟੀਆਂ ਦਾ ਰੁਖ ਕਰ ਰਹੇ ਨੇ ਕਿਉਂਕਿ ਕਿਤੇ ਨਾ ਕਿਤੇ ਆਪਾਂ ਦੇਖੀਏ ਵੀ ਜਿਹੜੇ ਬੰਦਿਆਂ ਦੇ ਹੱਥ ਨੁਮਾਇੰਦਗੀ ਉਹਨਾਂ ਦੀ ਕੋਈ ਢਿੱਲ ਢਿੱਲੀ ਕਰ ਗਏ ਜਾਰੀ ਹੋਣੀ ਹੈ ਜਿਸ ਦੇ ਕਰਕੇ ਸਾਰਾ ਕੁਝ ਤੁਹਾਡੇ ਸਾਹਮਣੇ ਹੋ ਰਿਹਾ ਹੈ ਵੇਖ ਰਿਓ ਖਲਸ ਪੰਜਾਬ ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ